ਚੁੱਕੇ ਹੋ ਪੰਜਾਬ ਟੀਵੀ ਨਿਊਜ਼ ਦੇ ਨਾਲ। ਪੰਜਾਬ ਟੀਵੀ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਕੁਝ ਆਪਾਂ ਗੱਲਬਾਤ ਕਰਾਂਗੇ ਮੌਸਮੀ ਬਿਮਾਰੀਆਂ ਨੂੰ ਲੈ ਕੇ। ਮੇਰੇ ਨਾਲ ਸਿਹਤ ਵਿਭਾਗ ਤੋਂ ਹੋਣਗੇ ਰਾਜਵਿੰਦਰ ਸਿੰਘ ਰੰਗੀਲਾ ਜੀ, ਤੇ ਆਓ ਉਹਨਾਂ ਨਾਲ ਫਿਰ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਰੰਗੀਲਾ ਸਾਹਿਬ।
ਧੰਨਵਾਦ ਜੀ ਮਨਿੰਦਰ ਸਿੱਧੂ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਪੀਟੀਵੀ ਚੈਨਲ ਦੇਖਣ ਵਾਲੇ ਸਾਰੇ ਦੋਸਤਾਂ ਦਾ ਜਿਹੜਾ ਸਵਾਗਤ ਕਰਦੇ ਹਾਂ।
ਰੰਗੀਲੇ, ਗੱਲ ਕਰੀਏ ਮੌਸਮੀ ਬਿਮਾਰੀਆਂ ਵਾਸਤੇ ਬਾਰੇ, ਹੁਣ ਗਰਮੀ ਦਾ ਮੌਸਮ ਹੈ, ਮੱਛਰ ਵੀ ਹੋ ਜਾਂਦਾ ਤੇ ਹੁਮਸ ਦਾ ਵੀ ਜਿਹੜਾ ਜ਼ਿਆਦਾ ਚੱਲ ਰਿਹਾ, ਇਹ 'ਚ ਕਿਹੜੀਆਂ-ਕਿਹੜੀਆਂ ਖਤਰਨਾਕ ਬਿਮਾਰੀਆਂ ਨੇ ਜਿਹੜੀਆਂ ਆਹ ਮੌਸਮ ਦੇ ਵਿੱਚ ਹੁੰਦੀਆਂ ਨੇ?
ਸਿੱਧੂ ਸਾਹਿਬ, ਬਰਸਾਤਾਂ ਸ਼ੁਰੂ ਹੋ ਚੁੱਕੀਆਂ, ਗਰਮੀ ਦਾ ਮੌਸਮ ਹੈ। ਬਰਸਾਤਾਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਜ਼ਿਆਦਾਤਰ ਆਪਾਂ ਕਹੀਏ ਜਿਹੜੀ ਮੱਛਰ ਤੋਂ ਪੈਦਾ ਹੋਣ ਵਾਲੀ ਡੇਂਗੂ ਦਾ ਪ੍ਰਕੋਪ ਹੈ ਜਿਹੜਾ ਬਹੁਤ ਜ਼ਿਆਦਾ ਫੈਲਦਾ ਹੈ। ਜੇਕਰ ਆਪਾਂ ਇਹਦੀਆਂ ਸਾਵਧਾਨੀਆਂ ਅਪਣਾ ਲਾਂਗੇ ਤਾਂ ਮੇਰਾ ਖਿਆਲ ਕਾਫੀ ਹੱਦ ਤੱਕ ਆਪਾਂ ਡੇਂਗੂ ਬੁਖਾਰ ਤੋਂ ਬਚ ਸਕਦੇ ਹਾਂ।
ਡੇਂਗੂ ਦੇ ਪਹਿਲਾਂ ਕੁਝ ਤੁਸੀਂ ਲੱਛਣਾਂ ਬਾਰੇ ਦੱਸ ਸਕਦੇ ਹੋ ਵੀ ਇਹਦੇ ਕੀ ਲੱਛਣ ਹੈ, ਜਦੋਂ ਮਤਲਬ ਕਈ ਵਾਰੀ ਸਟਾਰਟਿੰਗ 'ਚ ਇਹਦੇ ਕਿਹੜੇ-ਕਿਹੜੇ ਲੱਛਣ ਲੱਗਦੇ ਨੇ?
ਸਿੱਧੂ ਸਾਹਿਬ, ਬੁਖਾਰ ਕਈ ਤਰ੍ਹਾਂ ਦੇ ਹੁੰਦੇ ਆ। ਉਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਕਿ ਇਹ ਡੇਂਗੂ ਬੁਖਾਰ ਹੀ ਹੈ, ਮਲੇਰੀਆ ਹੈ ਜਾਂ ਵਾਇਰਲ ਹੈ। ਉਹਦੇ ਵਿੱਚ ਕੁਝ ਲੱਛਣ ਨੇ ਜਿਹੜੇ ਉਹਨਾਂ ਨੂੰ ਦੇਖਦੇ ਹੋਏ ਡਾਕਟਰ ਫਿਰ ਰਿਕਮੈਂਡ ਕਰਦੇ ਆ ਟੈਸਟ ਵਾਸਤੇ। ਮੇਨ ਗੱਲ ਬੁਖਾਰ ਦੇ ਨਾਲ ਨਾਲ, ਤੇਜ਼ ਬੁਖਾਰ ਦੇ ਨਾਲ ਨਾਲ ਸਿਰ ਦਰਦ ਦੇ ਹੋਣਾ। ਸਿਰ ਤੁਹਾਡਾ ਬਹੁਤ ਦਰਦ ਹੋਏਗਾ। ਮਾਸਪੇਸ਼ੀਆਂ ਜਿਹੜੀਆਂ ਸਾਡੇ ਸਰੀਰ ਦੀਆਂ, ਉਹ ਦਰਦ ਕਰਦੀਆਂ ਬਹੁਤ। ਸਰੀਰ ਬਹੁਤ ਟੁੱਟਦਾ ਹੈ। ਜਿਵੇਂ ਅਕਸਰ ਆਪਾਂ ਪਿੰਡਾਂ ਦੇ ਵਿੱਚ ਲੋਕ ਕਹਿੰਦੇ ਕਿ ਬੁਖਾਰ ਦੇ ਨਾਲ ਸਾਡਾ ਸਰੀਰ ਬਹੁਤ ਟੁੱਟਦਾ ਹੈ, ਸਰੀਰ ਭੰਨਿਆ ਪਿਆ ਹੈ, ਪਾਸਾ ਲੈਣੇ ਦਰਦ ਕਰਦਾ ਹੈ।
ਭੰਨਿਆ ਪਿਆ।
ਉਹ ਇੱਕ ਲੱਛਣ ਜਿਹੜਾ ਹੈ ਡੇਂਗੂ ਦਾ ਹੈਗਾ। ਤੇ ਨਾਲ ਨਾਲ ਜੇ ਗੱਲ ਕਰੀਏ, ਚਮੜੀ ਦੇ ਉੱਪਰ ਕੋਈ ਰੈਸ਼, ਲਾਲ ਦਾਣੇ ਵੀ ਹੋ ਜਾਂਦੇ ਆ। ਉਹ ਵੀ ਇੱਕ ਡੇਂਗੂ ਬੁਖਾਰ ਦੇ ਲੱਛਣ ਨੇ। ਅੱਖਾਂ ਦੇ ਪਿੱਛੇ ਦਰਦ ਹੋਣਾ। ਬਹੁਤ ਲੋਕ ਕਹਿੰਦੇ ਆ ਬੁਖਾਰ ਹੋਇਆ, ਹੱਡ ਪੈਰ ਟੁੱਟੀ ਜਾਂਦੇ ਆ, ਅੱਖਾਂ ਦੇ ਵਿੱਚ ਜਿਹੜਾ ਪਿੱਛੇ ਦਰਦ ਬਹੁਤ ਹੁੰਦਾ ਹੈ। ਉਹ ਵੀ ਇੱਕ ਲੱਛਣ ਡੇਂਗੂ ਬੁਖਾਰ ਦਾ ਹੀ ਹੈ। ਤੇ ਬਹੁਤੇ ਮਰੀਜ਼ਾਂ ਦੇ ਵਿੱਚ ਜਿਹੜਾ ਮਸੂੜੇ ਆ ਜਿਹੜੇ ਆਪਣੇ, ਉਹਨਾਂ ਦੇ ਵਿੱਚੋਂ ਬਲੀਡਿੰਗ ਵੀ ਸ਼ੁਰੂ ਹੋ ਜਾਂਦੀ ਹੈ। ਇਹ ਕਈ ਲੱਛਣ ਦੇਖਦੇ ਹੋਏ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਇਹ ਬੁਖਾਰ ਹੈ, ਇਹ ਡੇਂਗੂ ਦਾ ਬੁਖਾਰ ਹੈ।
ਇਹ ਡੇਂਗੂ।
ਔਰ ਇਸ ਦਾ ਇਲਾਜ ਆਪਾਂ ਜੇ ਕਹੀਏ ਤਾਂ ਸਰਕਾਰੀ ਹਸਪੀਟਲਾਂ ਦੇ ਵਿੱਚ ਕਰਵਾ ਲੈਣਾ ਚਾਹੀਦਾ ਹੈ, ਕਿਉਂਕਿ ਉੱਥੇ ਟੈਸਟ ਹੁੰਦਾ ਮੈਕਲੀਜ਼ਾ ਟੈਸਟ ਜਿਹੜਾ ਹੁੰਦਾ ਮੋਸਟਲੀ। ਉਹ ਕਰਵਾਉਣ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਇਹ ਡੇਂਗੂ ਪੋਜ਼ਿਟਿਵ ਹੈ।
ਡੇਂਗੂ ਪੋਜ਼ਿਟਿਵ।
ਤੇ ਨਾਲ ਨਾਲ ਡਾਕਟਰ ਸੀਬੀਸੀ ਟੈਸਟ ਕਰਵਾਉਂਦੇ ਨੇ, ਉਹਦੇ ਵਿੱਚ ਆਪਣੇ ਖੂਨ ਦੇ ਜਿਹੜੇ ਪਲੇਟਲੈਟ ਸੈੱਲ ਹੈ, ਉਹਨਾਂ ਦੀ ਗਿਣਤੀ ਪਤਾ ਲੱਗਦੀ ਹੈ ਕਿ ਕਿੰਨੀ ਰਹਿ ਗਈ ਹੈ, ਕਿੰਨੀ ਹੈ, ਤਾਂ ਕਿ ਮਰੀਜ਼ ਨੂੰ ਕੋਈ ਐਮਰਜੈਂਸੀ 'ਚ ਫਿਰ ਕਿਤੇ ਪਲੇਟਲੈਟਸ ਨਾਲ ਚੜਾਉਣੇ ਪੈਣ। ਇਸ ਕਰਕੇ ਉਹ ਪਹਿਲਾਂ ਹੀ ਆਪਾਂ ਨੂੰ ਟੈਸਟ ਕਰਵਾ ਕੇ ਤੇ ਇਲਾਜ ਸ਼ੁਰੂ ਕਰਵਾ ਲੈਣਾ ਚਾਹੀਦਾ।
ਇਹ ਤੋਂ ਕਿਵੇਂ ਬਚਿਆ ਜਾ ਸਕਦਾ ਡੇਂਗੂ ਤੋਂ? ਕੀ ਕੀ ਇਹਦੇ ਬਚਾਅ ਨੇ, ਕੀ ਕੀ ਸਾਵਧਾਨੀਆਂ ਨੇ?
ਸਿੱਧੂ ਸਾਹਿਬ, ਬਹੁਤ ਵਧੀਆ ਸਵਾਲ ਹੈ, ਕਿਉਂਕਿ ਸਿਆਣਿਆਂ ਦੀ ਕਹਾਵਤ ਹੈ, ਇਲਾਜ ਨਾਲੋਂ ਪਰਹੇਜ਼ ਚੰਗਾ।
ਜੀ।
ਉਹਨਾਂ ਨੇ ਤੱਤ ਕੱਢੇ ਸੀ ਬਜ਼ੁਰਗਾਂ ਨੇ ਜਿਹੜੇ, ਤੇ ਸਾਡੇ ਸਿਹਤ ਕਰਮਚਾਰੀ ਹੈ ਜਿਹੜੇ, ਉਹ ਵੀ ਲੋਕਾਂ ਨੂੰ ਇਸੇ ਗੱਲ ਤੇ ਬਾਰ-ਬਾਰ ਜਾਗਰੂਕ ਕਰ ਰਹੇ ਨੇ ਕਿ ਤੁਸੀਂ ਬਿਮਾਰੀ ਆਉਣ ਦੀ ਵੇਟ ਨਾ ਕਰੋ, ਆਪਾਂ ਇਸ ਚੀਜ਼ ਦਾ ਜਿਹੜਾ ਬਚਾਅ ਉਹ ਕਰੀਏ।
ਸਾਵਧਾਨ
ਵੇਖੋ, ਸਿਹਤ ਕਰਮਚਾਰੀ ਘਰ ਘਰ ਜਾ ਕੇ ਲੋਕਾਂ ਨੂੰ ਇਸ ਗੱਲ ਲਈ ਜਾਗਰੂਕ ਕਰ ਰਹੇ ਨੇ ਕਿ ਤੁਸੀਂ ਆਪਣੇ ਆਲੇ ਦੁਆਲੇ ਸਫਾਈ ਰੱਖੋ। ਜਿਹੜਾ ਡੇਂਗੂ ਬੁਖਾਰ ਦਾ ਮੱਛਰ ਹੈ, ਜਿਹਨੂੰ ਟਾਈਗਰ ਮੱਛਰ ਵੀ ਕਹਿੰਦੇ ਆ, ਉਹ ਇੱਕ ਵਿਸ਼ੇਸ਼ ਕਿਸਮ ਦਾ ਮੱਛਰ ਹੈ ਜਿਹੜਾ ਉਹ ਇੱਕ ਸਾਫ਼ ਖੜੇ ਪਾਣੀ ਉੱਪਰ ਪੈਦਾ ਹੁੰਦਾ। ਉਹ ਸਾਫ਼ ਪਾਣੀ ਆਪਣੇ ਘਰਾਂ ਦੇ ਵਿੱਚ ਆਪਾਂ ਨਿਗਾਹ ਮਾਰੀਏ ਤਾਂ ਕਿੱਥੇ ਕਿੱਥੇ ਹੁੰਦਾ ਹੈ। ਉਹਦੇ ਚ ਪਹਿਲੀ ਗੱਲ ਤਾਂ ਆਪਣੇ ਕੂਲਰ ਹੈ। ਕੂਲਰਾਂ ਦੇ ਵਿੱਚ ਆਪਾਂ ਪਾਣੀ ਵਰਤਦੇ ਹਾਂ। ਅੱਜ ਕੱਲ ਹੁਮਸ ਹੋ ਰਹੀ ਹੈ ਤੇ ਉਹਦੇ ਲਈ ਆਪਾਂ ਕਈ ਵਾਰੀ ਪਾਣੀ ਵਰਤਦੇ ਵੀ ਨਹੀਂ।
ਗਰਮੀ ਦਾ ਮੌਸਮ ਆ।
ਜਦੋਂ ਪਾਣੀ ਨਹੀਂ ਵਰਤਦੇ ਆਪਾਂ ਤੇ ਉਹ ਪਾਣੀ ਖੜਾ ਰਹਿੰਦਾ ਹੈ, ਤਾਂ ਉਹਦੇ ਵਿੱਚ ਡੇਂਗੂ ਮੱਛਰ ਆ ਕੇ ਅੰਡੇ ਦੇ ਦਿੰਦਾ ਹੈ। ਜਦੋਂ ਅੰਡੇ ਦਿੰਦਾ ਹੈ, ਅਗਲੀ ਸਟੇਜ ਉਹਦੀ ਲਾਰਵੇ ਦੀ ਹੁੰਦੀ ਹੈ, ਪਿਊਪਾ ਹੁੰਦਾ ਹੈ ਤੇ ਅਡਲਟ ਹੁੰਦਾ ਹੈ। ਇਹ ਤੋਂ ਬਾਅਦ ਉਹ ਮੱਛਰ ਬਣ ਕੇ ਉੱਡ ਜਾਂਦਾ ਹੈ। ਉਹਦਾ ਹਫਤੇ 10 ਦਿਨਾਂ ਦਾ ਜਿਹੜਾ ਪੀਰੀਅਡ ਹੁੰਦਾ ਹੈ ਪਾਣੀ ਦੇ ਵਿੱਚ ਮੱਛਰ ਪੈਦਾ ਹੋ ਕੇ ਉੱਡਣ ਦਾ, ਉਹ ਆਪਣੇ ਘਰਾਂ ਦੇ ਵਿੱਚ ਅਕਸਰ ਬਹੁਤ ਸੌਖੇ ਤਰੀਕੇ ਨਾਲ ਪੈਦਾ ਹੋ ਜਾਂਦਾ ਹੈ।
ਪੈਦਾ ਹੋ।
ਜੇਕਰ ਅਸੀਂ ਸਾਵਧਾਨੀ ਰੱਖਾਂਗੇ ਤਾਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਘਰ ਦੇ ਵਿੱਚ ਸਿੱਧੂ ਸਾਹਿਬ, ਇਕੱਲੇ ਕੂਲਰ ਹੀ ਨਹੀਂ, ਫਰਿੱਜ ਦੇ ਪਿੱਛੇ ਇੱਕ ਟਰੇ ਹੁੰਦੀ ਹੈ, ਉਹਦੇ ਵਿੱਚ ਵੇਸਟੇਜ ਪਾਣੀ ਹੁੰਦਾ ਹੈ, ਉੱਥੇ ਪੈਦਾ ਹੁੰਦਾ ਹੈ। ਗਮਲਿਆਂ ਦੇ ਵਿੱਚ ਆਪਾਂ ਅਕਸਰ ਪਾਣੀ ਪਾਉਂਦੇ ਰਹਿੰਦੇ ਆ ਜਾਂ ਮਨੀ ਪਲਾਂਟ ਬੋਤਲ ਦੇ ਵਿੱਚ ਲਾ ਦਿੰਦੇ ਆ, ਉਹਦੇ ਵਿੱਚ ਪੈਦਾ ਹੁੰਦਾ ਹੈ। ਛੱਤਾਂ ਦੇ ਉੱਪਰ ਟਾਇਰ, ਡੱਬੇ ਵਗੈਰਾ, ਪੀਪੇ ਵਗੈਰਾ ਆਪਾਂ ਸੁੱਟ ਦਿੰਦੇ ਹਾਂ ਅਕਸਰ। ਔਰ ਬਰਸਾਤਾਂ ਹੁਣ ਸ਼ੁਰੂ ਹੋ ਜਾਣੀਆਂ ਤੇ ਬਰਸਾਤਾਂ ਦਾ ਪਾਣੀ ਉਹਦੇ 'ਚ ਜਮ੍ਹਾਂ ਹੋ ਜਾਣਾ ਤੇ ਉਹਦੇ ਵੱਲ ਆਪਣੀ ਨਿਗਾਹ ਨਹੀਂ ਜਾਂਦੀ। ਬੇਸ਼ੱਕ ਕਿੰਨਾ ਹੀ ਆਪਾਂ ਆਸੇ-ਪਾਸੇ ਸਾਫ਼ ਸਫਾਈ ਰੱਖ ਲਈਏ, ਜੇਕਰ ਇਹ ਚੀਜ਼ਾਂ ਵੱਲ ਨਾ ਧਿਆਨ ਦਿੱਤਾ ਗਿਆ ਤਾਂ 100% ਸ਼ੋਰ ਹੈ ਕਿ ਉਹ ਡੇਂਗੂ ਮੱਛਰ ਪੈਦਾ ਕਰਨ ਦੇ ਯੋਗ ਉਹ ਆਪਾਂ ਇੱਕ ਪਲੇਟਫਾਰਮ ਬਣਾ ਚੁੱਕੇ ਹਾਂ।
ਇਹ ਜੇ ਹੋ ਵੀ ਜਾਂਦਾ ਕਿਸੇ ਨੂੰ ਸ਼ੁਰੂਆਤੀ ਪਲਾਂ 'ਚ, ਤਾਂ ਫਿਰ ਕੀ ਇਲਾਜ ਹੈ, ਕਿ ਕਿਵੇਂ ਦਾ ਇਹਦਾ ਟ੍ਰੀਟਮੈਂਟ ਲੈਣਾ ਚਾਹੀਦਾ?
ਟ੍ਰੀਟਮੈਂਟ ਸਿੱਧੂ ਸਾਹਿਬ, ਜਿੱਦਾਂ ਲੱਛਣ ਆਪਾਂ ਗੱਲ ਕਰੀ ਹੈ, ਉਹ ਲੱਛਣ ਤੁਹਾਨੂੰ ਦੀਂਹਦੇ ਹੈ ਤਾਂ ਨਾਲ ਦੀ ਨਾਲ ਤੁਸੀਂ ਨੇੜੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਜਾਓ, ਡਾਕਟਰ ਦੀ ਸਲਾਹ ਨਾਲ ਟੈਸਟ ਕਰਵਾਓ। ਔਰ ਇਹਦੇ ਵਿੱਚ ਮਰੀਜ਼ ਨੂੰ ਬਹੁਤ ਰੈਸਟ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਉਹਦੇ ਸੈੱਲ ਬਹੁਤ ਟੁੱਟ ਚੁੱਕੇ ਹੁੰਦੇ ਆ। ਜੇਕਰ ਆਪਾਂ ਕੋਈ ਐਕਟੀਵਿਟੀ ਕਰਦੇ ਹਾਂ ਜਾਂ ਤੁਰਦੇ ਫਿਰਦੇ ਜ਼ਿਆਦਾ, ਤਾਂ ਸਾਡੇ ਸਰੀਰ ਹੋਰ ਵੀ ਥਕਾਵਟ ਮਹਿਸੂਸ ਕਰੇਗਾ। ਸਾਡੀ ਬਾਡੀ ਦੇ ਸੈੱਲ ਟੁੱਟਣਗੇ ਤਾਂ ਉਹਦੀ ਵੀਕਨੈਸ ਹੋਰ ਜ਼ਿਆਦਾ ਆਏਗੀ। ਇੱਕ ਤਾਂ ਰੈਸਟ ਕੰਪਲੀਟ ਚਾਹੀਦੀ ਹੈ। ਦੂਸਰੀ ਗੱਲ, ਲਿਕੁਇਡ ਵੱਧ ਤੋਂ ਵੱਧ, ਬੇਸ਼ੱਕ ਨਿੰਬੂ ਪਾਣੀ ਪੀਓ, ਸਿੰਪਲ ਪਾਣੀ ਪੀਓ, ਦੁੱਧ ਪੀਓ।
ਜਿੰਨਾ
ਇਹ ਲਿਕੁਇਡ ਦੀ ਮਾਤਰਾ ਜਿਹੜੀ ਬਹੁਤਾਤ ਦੇ ਵਿੱਚ ਚਾਹੀਦੀ ਹੈ ਉਸ ਸਮੇਂ ਤਾਂ ਕਿ
ਤੁਸੀਂ ਦੁੱਧ ਦੀ ਗੱਲ ਕੀਤੀ ਹੈ, ਜਿਵੇਂ ਕਿ ਪਿੰਡਾਂ ਦੇ ਵਿੱਚ ਵੀ ਕਾਫੀ ਹੈ, ਸ਼ਹਿਰਾਂ ਦੇ ਵਿੱਚ ਵੀ ਹੈ ਕਿ ਬੱਕਰੀ ਦਾ ਦੁੱਧ ਜਿਹੜਾ ਤੁਸੀਂ ਉਹ ਵੱਧ ਤੋਂ ਵੱਧ ਪੀਓ। ਕਿਉਂ ਅੱਜ ਦੇ ਰੇਟਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰੇਟ ਤੇ ਮਹਿੰਗਾ ਵਿਕ ਰਿਹਾ?
ਮੈਡੀਕਲ ਸਾਇੰਸ ਨਹੀਂ ਕਹਿੰਦੀ ਕਿ ਬੱਕਰੀ ਦੇ ਦੁੱਧ ਪੀਣ ਨਾਲ ਸੈੱਲ ਪੈਦਾ ਹੁੰਦੇ ਆ। ਉਹ ਪੀਣ ਦਾ ਤਰੀਕਾ ਵੀ ਗਲਤ ਹੈ, ਜਿਹੜਾ ਸਾਡੇ ਪਿੰਡਾਂ ਦੇ ਵਿੱਚ ਧਾਰਨਾ ਚੱਲ ਰਹੀ ਹੈ ਕਿ ਕੱਚਾ ਦੁੱਧ ਪੀਣਾ। ਉਹਦੇ ਵਿੱਚ ਬਹੁਤ ਸਾਰੇ ਬੈਕਟੀਰੀਆ ਹੈ, ਕਿਉਂਕਿ ਇੱਕ ਮਰੀਜ਼ ਹੈ ਜਿਹੜਾ, ਉਹਦੀ ਇਮਿਊਨਿਟੀ ਲੈਵਲ ਬਿਲਕੁਲ ਡਾਊਨ ਹੈ।
ਡਾਊਨ।
ਜੇ ਉਹਨੂੰ ਅਣ ਉਬਾਲਿਆ ਹੋਇਆ ਦੁੱਧ ਆਪਾਂ ਦੇਵਾਂਗੇ ਤਾਂ ਉਹਦੇ ਨਾਲ ਬੈਕਟੀਰੀਆ ਕਾਫੀ ਉਹਦੇ ਅੰਦਰ ਜਾਣਗੇ ਤੇ ਬਿਮਾਰੀ ਹੋਰ ਵਧਣ ਦੇ ਚਾਂਸ ਹੈ।
ਅੱਗੇ
ਡਾਕਟਰ ਕੋਈ ਵੀ ਇਸ ਚੀਜ਼ ਨੂੰ ਨਹੀਂ ਰਿਕਮੈਂਡ ਕਰਦਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਆਪਾਂ ਬੇਸ਼ੱਕ ਪਾਣੀ ਪੀ ਲਈਏ ਇਕੱਲਾ, ਜੇਕਰ ਤੁਸੀਂ ਇਕੱਲਾ ਪਾਣੀ ਵੱਧ ਤੋਂ ਵੱਧ ਪੀ ਜਾਓ ਤਾਂ ਵੀ ਤੁਸੀਂ ਕਾਫੀ ਰਾਹਤ ਪਾਓਗੇ ਇਸ ਚੀਜ਼ ਤੋਂ।
ਜੀ, ਜਾਣੀ ਕਿ ਇਹ ਹੈ ਵੀ ਕੁਛ ਨਾ ਕੁਛ ਪੀਂਦੇ ਰਹਿਣਾ ਚਾਹੀਦਾ।
ਬਿਲਕੁਲ।
ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਜਿਹੜਾ ਕਿ ਬੱਕਰੀ ਦੁੱਧ ਨਾਲ ਹੀ ਉਹ ਧਾਰਨਾ ਬਣੀ।
ਨਹੀਂ, ਉਹ ਗਲਤ ਹੈ। ਉਹ ਡਾਕਟਰ ਕੋਈ ਵੀ ਇਸ ਦੀ ਸਲਾਹ ਨਹੀਂ ਦਿੰਦਾ। ਤੁਸੀਂ ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਜਾਓ, ਆਪਣਾ ਪਹਿਲਾਂ ਟੈਸਟ ਕਰਵਾਓ। ਟੈਸਟ ਕਰਵਾਉਣ ਤੋਂ ਬਾਅਦ ਡਾਕਟਰ ਦੇ ਦੱਸੇ ਮੁਤਾਬਕ ਆਪਣੀ ਜਿਹੜਾ ਇਲਾਜ ਹੈ ਉਹ ਸ਼ੁਰੂ ਰੱਖੋ ਤਾਂ ਕਿ ਇਹ ਬਿਮਾਰੀ ਹੋਰ ਵੱਧ ਨਾ ਸਕੇ। ਜਦੋਂ ਆਪਾਂ ਅਨਗਰਜੀ ਕਰਦੇ ਆ, ਆਪਾਂ ਘਰੇਲੂ ਓੜ-ਪੋੜ ਦੇ ਵਿੱਚ ਪੈ ਜਾਂਦੇ ਆ, ਤਾਂ ਪਲੇਟਲੈਟ ਕਾਊਂਟ ਹੈ ਜਿਹੜਾ ਉਹ ਬਹੁਤ ਘਟ ਜਾਂਦਾ ਹੈ। ਮੰਨ ਲਓ 10,000 ਰਹਿ ਗਿਆ, ਤਾਂ ਉਸ ਸਥਿਤੀ ਦੇ ਵਿੱਚ ਡਾਕਟਰ ਵੀ ਕੁਝ ਨਹੀਂ ਕਰ ਸਕਦਾ। ਫਿਰ ਮਰੀਜ਼ ਨੂੰ ਹਸਪੀਟਲ ਦਾਖਲ ਹੋਣਾ ਪੈਂਦਾ ਹੈ। ਤਾਂ ਸਾਨੂੰ ਡੋਨਰ ਵੀ ਚਾਹੀਦੇ ਆ ਪਲੇਟਲੈਟ ਦੇ। ਤਾਂ ਉਹ ਸਮੇਂ ਸੰਭਾਵਨਾ ਜਿਹੜੀ ਖਤਰਨਾਕ ਬਣ ਜਾਂਦੀ ਹੈ। ਇਸੇ ਕਰਕੇ ਸਾਡੀ ਸਿਹਤ ਵਿਭਾਗ ਦੀਆਂ ਟੀਮਾਂ ਜਿਹੜੀਆਂ ਲੋਕਾਂ ਨੂੰ ਜਾਗਰੂਕ ਕਰਨ ਲੱਗੀਆਂ, ਉਹਨਾਂ ਨੂੰ ਇਸ ਗੱਲ ਲਈ ਕਹਿਣ ਲਈ ਜਾਣੀ ਕਿ ਘਰ ਘਰ ਜਾ ਰਹੀਆਂ ਕਿ ਤੁਸੀਂ ਜੇਕਰ ਇਹ ਚੀਜ਼ਾਂ ਦਾ ਬਚਾਅ ਰੱਖੋਗੇ, ਸਾਫ਼ ਪਾਣੀ ਨਾ ਖੜਾ ਹੋਣ ਦਿਓ, ਮੱਛਰ ਪੈਦਾ ਹੀ ਨਾ ਹੋਣ ਦਿਓ। ਜੇਕਰ ਮੱਛਰ ਹੀ ਨਾ ਪੈਦਾ ਹੋਏਗਾ ਤਾਂ ਬਿਮਾਰੀ ਨਹੀਂ
ਬਿਮਾਰੀ।
ਤੇ ਇੱਕ ਨਾਲ ਹੋਰ ਬੜੀ ਇਹਦੇ ਨਾਲ ਹੀ ਮਿਲਦੀ ਜੁਲਦੀ ਬਿਮਾਰੀ ਹੈ ਮਲੇਰੀਆ। ਮਲੇਰੀਆ ਅੱਜ ਕੱਲ੍ਹ ਦੇ ਦਿਨਾਂ 'ਚ ਜਿਹੜਾ ਕਾਫੀ ਭਰਮਾਰ ਹੋ ਜਾਂਦੀ ਹੈ ਤੇ ਕਾਫੀ ਲੋਕਾਂ ਨੂੰ ਇਹ ਪੀੜਤ ਹੋ ਜਾਂਦੇ ਆ ਮਲੇਰੀਆ ਤੋਂ। ਇਹਦੇ ਬਾਰੇ ਜ਼ਰੂਰ ਦੱਸੋ ਥੋੜ੍ਹਾ ਜਿਹਾ, ਮਲੇਰੀਆ ਕਿਵੇਂ ਸ਼ੁਰੂਆਤ ਹੁੰਦੀ ਹੈ, ਕੀ ਕੀ ਇਹਦੇ ਲੱਛਣ ਨੇ?
ਜੀ ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਆਪਾਂ ਡੇਂਗੂ ਦੀ ਗੱਲ ਕਰ ਚੁੱਕੇ ਹਾਂ ਤੇ ਨਾਲ ਹੀ ਆਪਾਂ ਹੁਣ ਜੇ ਮਲੇਰੀਏ ਦੀ ਗੱਲ ਤੁਸੀਂ ਪੁੱਛੀ ਹੈ, ਮਲੇਰੀਏ ਦੇ ਬਾਰੇ ਵੀ ਆਪਾਂ ਗੱਲ ਜ਼ਰੂਰ ਦੋਸਤਾਂ ਨਾਲ ਸਾਂਝੀ ਕਰਾਂਗੇ, ਕਿਉਂਕਿ ਮਲੇਰੀਏ ਦਾ ਬੁਖਾਰ ਹੈ ਜਿਹੜਾ, ਇਹਦੇ ਲੱਛਣਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ ਪਹਿਲਾਂ। ਉਹਦੇ 'ਚ ਕੀ ਹੈ ਕਿ ਮਰੀਜ਼ ਨੂੰ ਕਾਂਬਾ ਲੱਗੇਗਾ, ਸਰੀਰ ਬਹੁਤ ਠੰਡਾ ਹੋ ਜਾਂਦਾ ਹੈ, ਤੇਜ਼ ਬੁਖਾਰ ਹੁੰਦਾ ਹੈ, ਸਿਰ ਦਰਦ ਉਸੇ ਤਰ੍ਹਾਂ ਹੀ ਹੁੰਦਾ ਹੈ ਡੇਂਗੂ ਵਾਲੇ ਵਾਂਗੂ, ਤੇ ਬੁਖਾਰ ਉਤਰਦਾ ਹੈ ਇੱਕ ਵਾਰ ਤਾਂ, ਉਤਰਨ ਤੋਂ ਬਾਅਦ ਸਰੀਰ ਬਹੁਤ ਥਕਾਵਟ ਮਹਿਸੂਸ ਕਰਦਾ ਹੈ। ਇਹ ਜਿਹੀਆਂ ਚੀਜ਼, ਇਹ ਜਿਹੜੇ ਲੱਛਣ ਹੈ, ਇਹ ਸਾਹਮਣੇ ਆਉਂਦੇ ਆ। ਜਿਹੜਾ ਇਹ ਮੱਛਰ ਹੈ, ਇਹ ਮੱਛਰ ਆਪਣੇ ਬਾਹਰ ਜਿਹੜੇ ਕੋਈ ਪਾਣੀ ਜਿਹੜਾ ਭਾਵੇਂ ਬੇਸ਼ੱਕ ਗੰਦਾ ਪਾਣੀ ਹੈ, ਉਹਦੇ ਤੇ ਪੈਦਾ ਹੋ ਜਾਂਦਾ ਹੈ।
ਗੰਦਾ ਪਾਣੀ,
ਜੇਕਰ ਆਪਾਂ ਗੱਲ ਕਰੀਏ ਨਾਲੀਆਂ ਦੇ ਵਿੱਚ ਜੇ ਸਾਫ਼ ਸਫਾਈ ਹੁੰਦੀ ਰਹੇ ਜਾਂ ਛੱਪੜਾਂ ਦੀ ਗੱਲ ਕਰੀਏ, ਛੱਪੜਾਂ ਦੇ ਵਿੱਚ ਪਹਿਲਾਂ ਪਾਣੀ ਆਪਾਂ ਦੇਖਦੇ ਸੀਗੇ ਸਾਫ਼ ਹੁੰਦੇ ਸੀ, ਮੱਝਾਂ ਵੀ ਨਵਾਉਂਦੇ ਸੀ, ਪਰ ਅੱਜ ਕੱਲ ਪਿੰਡਾਂ ਦਾ ਜਿਹੜਾ ਵੇਸਟੇਜ ਪਾਣੀ ਆ ਉਹ ਛੱਪੜਾਂ ਦੇ ਵਿੱਚ ਜਾ ਰਿਹਾ। ਉੱਥੇ ਵੀ ਮੱਛਰ ਜਿਹੜਾ ਪੈਦਾ ਹੋਣ ਦੀ ਸੰਭਾਵਨਾ ਪੂਰੀ ਬਣੀ ਰਹਿੰਦੀ ਹੈ। ਪਰ ਸਿਹਤ ਵਿਭਾਗ ਵੱਲੋਂ ਜਿਹੜੇ ਇਹ ਵੱਡੇ ਛੱਪੜ ਹੈ ਜਾਂ ਜੋ ਵੀ ਸੋਰਸਸ ਹੈ ਪਾਣੀ ਦੇ ਵੱਡੇ, ਉਹਨਾਂ ਦੇ ਵਿੱਚ ਗੰਬੂਜ਼ੀਆ ਇੱਕ ਫਿਸ਼ ਆਂਦੀ ਹੈ ਸਿਹਤ ਵਿਭਾਗ ਵੱਲੋਂ, ਉਹ ਛੱਡੀਆਂ ਜਾਂਦੀਆਂ ਨੇ। ਉਹ ਜਿਹੜਾ ਲਾਰਵਾ ਹੁੰਦਾ ਹੈ ਮੱਛਰ ਦਾ, ਉਹ ਖਾ ਜਾਂਦੀਆਂ, ਕਿਉਂਕਿ ਇਸ ਇੰਨੇ ਵੱਡੇ ਤਾਦਾਦ ਦੇ ਵਿੱਚ ਪਾਣੀ ਨੂੰ ਨਸ਼ਟ ਕਰਨਾ ਬਹੁਤ ਔਖਾ ਹੈ।
ਖਾਂਦੀਆਂ ਨੇ, ਔਖਾ।
ਪਰ ਇਹਨੂੰ ਇਸ ਤਰੀਕੇ ਦੇ ਨਾਲ, ਸਿੱਧੂ ਸਾਹਿਬ, ਜੇ ਗੱਲ ਕਰੀਏ ਗੰਬੂਜ਼ੀਆ ਮੱਛੀ ਨਹੀਂ ਛੱਡ ਸਕਦੇ ਆਪਾਂ, ਨਹੀਂ ਮਿਲ ਰਹੀ ਕਿਸੇ ਟਾਈਮ।
ਇਹ ਸਿਹਤ ਵਿਭਾਗ ਵੱਲੋਂ ਛੱਡੀ ਜਾਂਦੀ?
ਬਿਲਕੁਲ ਜੀ, ਇਹ ਸਿਹਤ ਵਿਭਾਗ ਦੀ ਟੀਮ ਇਹ ਪਿੰਡਾਂ ਦੇ ਵਿੱਚ ਆਪ ਖੁਦ ਜਾ ਕੇ ਇਹ ਮੱਛੀਆਂ ਛੱਡਦੀ ਹੈ, ਪੰਚਾਇਤ ਨਾਲ ਉਹ ਰਾਬਤਾ ਕਾਇਮ ਕਰਕੇ, ਤਾਂ ਕਿ ਕਈ ਛੱਪੜ ਜਿਹੜੇ ਠੇਕੇ ਤੇ ਦਿੱਤੇ ਜਾਂਦੇ ਹੈਗੇ, ਜਿੱਥੇ ਮੱਛੀਆਂ ਪਾਲਕਾਂ ਲਈ ਠੇਕੇ ਤੇ ਹੁੰਦੇ ਆ, ਉੱਥੇ ਮੱਛੀਆਂ ਇਹ ਛੱਡੀਆਂ ਨਹੀਂ ਜਾ ਸਕਦੀਆਂ ਕਿਉਂਕਿ ਉਹ ਮੱਛੀਆਂ ਇਹਨਾਂ ਮੱਛੀਆਂ ਨੂੰ ਖਾ ਜਾਂਦੀਆਂ ਨੇ।
ਖਾ ਜਾਂਦੀਆਂ।
ਤੇ ਜੇਕਰ ਤੁਹਾਡਾ ਉਹ ਲੈਵਲ ਹੈ ਪਾਣੀ ਦਾ ਬਹੁਤ ਜ਼ਿਆਦਾ ਹੈ, ਮੱਛੀਆਂ ਨਹੀਂ ਛੱਡ ਸਕਦੇ ਆਪਾਂ, ਤਾਂ ਮੱਚਿਆ ਹੋਇਆ ਤੇਲ ਉਸ ਪਾਣੀ ਦੇ ਵਿੱਚ ਪਾਓ।
ਮੱਚਿਆ ਤੇਲ ਕਿਹੜਾ? ਮੁਗਲੈਲ ਜਿਹੜਾ ਹੈ?
ਮੁਗਲੈਲ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਆਇਲ ਹੈ, ਕਾਲਾ ਤੇਲ ਵੀ ਕਹਿ ਦਿੰਦੇ ਆਪਾਂ ਪਿੰਡਾਂ ਦੇ ਵਿੱਚ, ਉਹ ਤੇਲ ਨੂੰ ਤੁਸੀਂ ਉਹ ਪਾਣੀ ਦੇ ਵਿੱਚ ਪਾ ਦਿਓ। ਪਾਣੀ ਦੇ ਵਿੱਚ ਉਹ ਜਦੋਂ ਤੇਲ ਮਿਕਸ ਹੋਏਗਾ ਤਾਂ ਉਹ ਇੱਕ ਲੇਅਰ ਬਣ ਜਾਏਗੀ ਉਹਦੇ ਉੱਪਰ, ਔਰ ਲੇਅਰ ਬਣਨ ਨਾਲ ਜਿਹੜੀ ਆਕਸੀਜਨ ਹੈ ਉਹ ਅੰਦਰ ਜਿਹੜੀ ਲਾਰਵਾ ਹੈ ਉਹਦੇ ਵਿੱਚ ਨਹੀਂ ਜਾਏਗੀ।
ਉੱਪਰ,
ਲਾਰਵਾ ਮਰ ਜੂਗਾ। ਲਾਰਵਾ ਨੂੰ ਜਦੋਂ ਆਕਸੀਜਨ ਨਾ ਪਹੁੰਚੀ ਤਾਂ ਉਹ ਮਰ ਜਾਏਗਾ ਤੇ ਮੱਛਰ ਨਹੀਂ ਪੈਦਾ ਹੋਏਗਾ। ਇਹ ਵੀ ਇੱਕ ਵਧੀਆ ਤਰੀਕਾ ਹੈ ਜਿਹੜਾ ਮੱਛਰ ਤੋਂ ਬਚਣ ਦਾ ਹੈ।
ਇਹਦਾ ਮਲੇਰੀਆ ਦਾ ਇਲਾਜ ਕੀ ਹੈ? ਇਹਦੇ ਲੱਛਣ ਤਕਰੀਬਨ ਜਿਵੇਂ ਤੁਸੀਂ ਦੱਸਿਆ ਵੀ ਡੇਂਗੂ ਦੇ ਤੇ ਮਲੇਰੀਆ ਦੇ ਕਾਫੀ ਮਿਲਦੇ ਜੁਲਦੇ ਵੀ ਲੱਛਣ ਵੀ ਨੇ।
ਜੀ, ਇਹਦੇ ਵਿੱਚ ਆਪਾਂ ਇਹੀ ਕਹਿ ਸਕਦੇ ਹਾਂ ਕਿ ਜਿਹੜਾ ਡੇਂਗੂ ਦਾ ਮੱਛਰ ਹੈ, ਉਹ ਦਿਨ ਵੇਲੇ ਕੱਟਦਾ ਹੈ ਔਰ ਇੱਕ ਸਾਫ਼ ਸੁਥਰੀ ਜਗ੍ਹਾ 'ਚ ਰਹਿੰਦਾ ਹੈ। ਘਰਾਂ ਦੇ ਵਿੱਚ ਅਕਸਰ ਆਪਾਂ ਫਰਿੱਜ ਜਿਹੜਾ ਪਿਆ ਹੈ, ਪਿਛਲੇ ਪਾਸੇ ਉਹਦੇ ਟਰੇ ਹੈ, ਉਹਦੇ 'ਚ ਆਰਾਮ ਨਾਲ ਪੈਦਾ ਹੋ ਜਾਂਦਾ ਹੈ।
ਵੇਸਟੇਜ ਹੈ,
ਔਰ ਜਿਹੜਾ ਮਲੇਰੀਆ ਦਾ ਮੱਛਰ ਹੈ, ਇਹ ਬਾਹਰ ਟੋਇਆਂ ਟੱਪਿਆਂ 'ਚ, ਜਿੱਥੇ ਵੀ ਪਾਣੀ ਖੜਾ ਹੈ, ਉੱਥੇ ਪੈਦਾ ਹੋ ਜਾਂਦਾ।
ਹਾਂ, ਇੱਕ ਗੱਲ ਮੇਰਾ ਸਵਾਲ ਹੋ ਰਿਹਾ, ਜਿਵੇਂ ਤੁਸੀਂ ਕਿਹਾ ਵੀ ਟਰੇਆਂ 'ਚ ਜਾਂ ਕੂਲਰਾਂ 'ਚ, ਇਹ 'ਚ ਸਾਨੂੰ ਜਿਵੇਂ ਕੋਈ ਸਪਰੇਅ ਵਗੈਰਾ ਆਉਂਦੀ ਹੈ ਜਾਂ ਕੋਈ ਹਿੱਟ ਵਗੈਰਾ ਜਾਂ ਕੋਈ ਇਹੋ ਜਿਹੀਆਂ ਹੋਰ ਚੀਜ਼ਾਂ ਆਉਂਦੀਆਂ ਨੇ, ਉਹ ਅਸੀਂ ਚੀਜ਼ਾਂ ਛਿੜਕ ਸਕਦੇ ਹਾਂ?
ਨਹੀਂ, ਇਹਦੇ ਲਈ ਮੈਂ ਇਹੀ ਕਹਾਂਗਾ ਕਿਉਂਕਿ ਇਹ ਕੋਈ ਪੁਆਇਜ਼ਨ ਹੈ ਜਿਹੜਾ ਆਪਾਂ ਇਹਨੂੰ ਪਾਣੀ ਦੇ ਵਿੱਚ ਡਾਇਰੈਕਟ ਪਾ ਕੇ ਨਹੀਂ ਸਪਰੇਅ ਕਰ ਸਕਦੇ ਆਪਾਂ ਜਾਂ ਕਿਉਂਕਿ ਕੂਲਰ ਦੇ ਵਿੱਚ ਪਾਵਾਂਗੇ ਤਾਂ ਉਹਦੀ ਜਿਹੜੀ ਮਨੁੱਖੀ ਸਰੀਰ ਨੂੰ ਉਹਦਾ ਨੁਕਸਾਨ ਪਹੁੰਚੇਗਾ। ਜੇਕਰ ਅਸੀਂ ਫਰਿੱਜ ਦਾ ਜਿਹੜਾ ਉਹ ਪਾਣੀ ਹੈ, ਵੇਸਟੇਜ ਪਾਣੀ, ਹਫ਼ਤੇ 'ਚ ਦੋ ਵਾਰੀ ਸਾਫ਼ ਕਰ ਦੋ, ਉਹ ਖਾਲੀ ਹੋ ਜਾਏਗਾ। ਜੇਕਰ ਉੱਥੇ ਅੰਡਾ ਵੀ ਹੈ ਤਾਂ ਉਹ ਮਰ ਜਾਏਗਾ।
ਨਹੀਂ, ਮੇਰੇ ਕਹਿਣ ਦਾ ਭਾਵ ਇਹ ਸੀ ਜਿਵੇਂ ਮਤਲਬ ਸਪਰੇਅ ਕਰਤੀ ਉੱਤੇ ਟਰੇ 'ਚ ਜਾਂ ਕੂਲਰ 'ਚ, ਤਾਂ ਉਹਨੂੰ ਆਪਾਂ ਦਿਨ ਵੇਲੇ ਧੁੱਪੇ ਰੱਖ ਦਈਏ।
ਉਹਦੇ 'ਚ ਸਪਰੇਅ ਕਰਨ ਦੀ ਕੋਈ ਲੋੜ ਨਹੀਂ। ਸਪਰੇਅ ਨਾਲ ਕੋਈ ਵੱਡੀ ਗੱਲ ਨਹੀਂ। ਇਹ ਤੁਸੀਂ ਸਿਰਫ ਉਹਦਾ ਪਾਣੀ ਹੀ ਕੱਢ ਦਿਓ, ਕੂਲਰ ਨੂੰ ਖਾਲੀ ਕਰ ਦਿਓ, ਧੁੱਪੇ ਰੱਖ ਦਿਓ, ਉਹਦੇ ਵਿੱਚ ਇੱਕ ਕੱਪੜਾ ਪੋਚਾ ਜਿਹੜਾ ਕਹਿ ਦਿੰਦੇ ਆਪਾਂ, ਮਾਰ ਦਿਓ ਚੰਗੀ ਤਰ੍ਹਾਂ, ਤਾਂ ਕਿ ਉਹਦੇ ਵਿੱਚ ਜੇ ਲਾਰਵਾ ਵੀ ਹੋਇਆ, ਅੰਡੇ ਵੀ ਹੋਏ, ਤਾਂ ਉਹ ਮਰ ਜਾਣ।
ਤਾਂ ਉਹ ਮਰ ਜਾਣ।
ਜਦੋਂ ਇੱਕ ਵਾਰ ਪਾਣੀ ਸੁੱਕ ਗਿਆ ਤਾਂ ਜਿਹੜਾ ਅੰਡੇ ਤੋਂ ਲਾਰਵੇ ਦਾ ਜਾਂ ਲਾਰਵੇ ਤੋਂ ਪਿਊਪਾ ਸਟੇਜ ਬਣਨ ਦੇ ਲਈ ਉਹ ਸਾਈਕਲ ਹੈ ਉਹਦਾ, ਉਹ ਟੁੱਟ ਜੂਗਾ।
ਉਹ ਟੁੱਟ ਜਾਣਾ।
ਉਹ ਟੁੱਟ ਗਿਆ ਤਾਂ ਉਹ ਮਰ ਜਾਏਗਾ ਤੇ ਮੱਛਰ ਪੈਦਾ ਹੀ ਨਹੀਂ ਹੋਏਗਾ। ਇਸ ਕਰਕੇ ਸਾਨੂੰ ਉਹਦੇ ਵਿੱਚ ਕੋਈ ਸਪਰੇਅ ਪਾਉਣ ਦੀ ਲੋੜ ਨਹੀਂ, ਕੁਝ ਕਰਨ ਦੀ ਲੋੜ ਨਹੀਂ। ਜਿਹੜੀ ਜਗ੍ਹਾ ਤੋਂ ਆਪਾਂ ਪਾਣੀ ਨਸ਼ਟ ਕਰ ਸਕਦੇ ਹਾਂ, ਤਾਂ ਉਸ ਤੋਂ ਵਧੀਆ ਕੋਈ ਹੱਲ ਨਹੀਂ ਹੈਗਾ ਇਹਦਾ। ਉਹ ਬਹੁਤ ਵਧੀਆ ਹੱਲ ਹੈ। ਉਹਨੂੰ ਤੁਸੀਂ ਜੇ ਹਫ਼ਤੇ 'ਚ ਦੋ ਵਾਰ ਕੂਲਰ ਦਾ ਪਾਣੀ ਕੱਢ ਦੋ ਜਾਂ ਮਨੀ ਪਲਾਂਟ ਦਾ ਪਾਣੀ ਹਫ਼ਤੇ 'ਚ ਦੋ ਵਾਰ ਬਦਲ ਤਾਂ ਡੇਂਗੂ ਮੱਛਰ ਦਾ ਲਾਰਵਾ ਜਿਹੜਾ ਉਹ ਨਹੀਂ ਪੈਦਾ ਹੋਏਗਾ।
ਬਦਲ ਦੋ, ਮਲੇਰੀਆ ਤਾਂ ਹੁਣ ਅਸੀਂ ਕਿਸੇ ਨੂੰ ਹੋ ਵੀ ਜਾਂਦਾ ਹੈ, ਸਟਾਰਟਿੰਗ ਹੈ, ਉਹਦਾ ਫਿਰ ਅਸੀਂ ਕਿਵੇਂ ਇਲਾਜ ਕਰਾ ਸਕਦੇ ਹਾਂ?
ਇਹ ਸਿਹਤ ਵਿਭਾਗ ਵੱਲੋਂ ਸਾਡੇ ਸਿਹਤ ਕਰਮਚਾਰੀ ਘਰੋਂ ਘਰੀ ਜਾ ਕੇ ਜਿੱਦਾਂ ਇਸ ਸੰਬੰਧੀ ਸਰਵੇ ਵੀ ਕਰਦੇ ਰਹੇ। ਬੁਖਾਰ ਵਾਲੇ ਮਰੀਜ਼ਾਂ ਦੀਆਂ ਜਿਹੜੇ ਖੂਨ ਦੇ ਸਲਾਈਡਸ ਤਿਆਰ ਕਰਕੇ ਲੈਬ 'ਚ ਭੇਜੀਆਂ ਜਾਂਦੀਆਂ ਨੇ, ਉੱਥੇ ਟੈਸਟ ਹੁੰਦੇ ਆ ਉਹਨਾਂ ਦੇ। ਔਰ ਇਹਦੇ ਲਈ ਜਿਹੜਾ ਬਣਦਾ ਟ੍ਰੀਟਮੈਂਟ ਆ, ਉਹ ਸਿਹਤ ਵਿਭਾਗ ਵੱਲੋਂ ਦਿੱਤਾ ਜਾਂਦਾ ਹੈ। ਤੁਸੀਂ ਖੁਦ ਵੀ ਸਿਹਤ ਕੇਂਦਰ ਜਾ ਕੇ ਆਪਣੇ ਖੂਨ ਦੀ ਜਾਂਚ ਕਰਵਾ ਲਓ ਔਰ ਜੇਕਰ ਇਹ ਪੋਜ਼ਿਟਿਵ ਆਉਂਦਾ ਹੈ ਤਾਂ ਉਹਦੇ ਸਾਵਧਾਨੀਆਂ ਇਹ ਹੈ ਕਿ ਪਰਿਵਾਰ ਦੇ ਮੈਂਬਰ ਤੋਂ ਤੁਸੀਂ ਥੋੜਾ ਜਿਹਾ ਅਲੱਗ ਰਹੋ, ਮੱਛਰਦਾਨੀ ਲਗਾ ਕੇ ਰੱਖੋ ਔਰ ਮੱਛਰ ਭਜਾਉਣ ਵਾਲੀਆਂ ਕਰੀਮਾਂ ਜਿਹੜੀਆਂ ਉਹਦਾ ਵਰਤੋਂ ਕਰੋ ਤਾਂ ਕਿ ਮੱਛਰ ਕੋਈ ਵੀ ਕੱਟ ਕੇ ਗਾਹਾਂ ਨਾ ਇਹ ਬਿਮਾਰੀ ਫੈਲਾ ਸਕੇ, ਤਾਂ ਕਿ ਇਸ ਨੂੰ ਆਪਾਂ ਰੋਕ ਸਕੀਏ।
ਅੱਗੇ ਨਾ ਬਸੇ।
ਇਸੇ ਲਈ ਸਾਵਧਾਨੀਆਂ ਸਾਨੂੰ ਥੋੜੀਆਂ ਜਿਹੀਆਂ ਵਰਤਣੀਆਂ ਪੈਣਗੀਆਂ ਤੇ ਇਲਾਜ ਦਾ ਸੌਖਾ ਹੀ ਹੈ। ਤੁਸੀਂ ਸਿਹਤ ਕੇਂਦਰ ਦੇ ਵਿੱਚ ਜਾ ਕੇ ਆਪਣਾ ਟ੍ਰੀਟਮੈਂਟ ਸੌਖੇ ਤਰੀਕੇ ਨਾਲ ਕਰੋ।
ਰੰਗੀਲਾ ਜੀ, ਇਹ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਆਪਣੇ ਆਪ ਨੂੰ ਮਤਲਬ ਕੁਆਰੰਟਾਈਨ ਕਰ ਲੈਣਾ, ਇੱਕ ਦੂਜੇ ਤੋਂ ਦੂਜੇ ਮਨੁੱਖ ਨੂੰ ਵੀ ਹੋ ਸਕਦਾ ਹੈ?
ਮੱਛਰ ਜਦੋਂ ਵੀ ਕੋਈ ਬਾਈਟ ਕਰਦਾ ਹੈ ਨਾ, ਤਾਂ ਉਹ ਫੈਲਣ ਦਾ ਖਤਰਾ ਵੱਧ ਜਾਂਦਾ ਹੈ। ਇਸ ਕਰਕੇ ਮੱਛਰਦਾਨੀ ਲਗਾ ਕੇ ਤਾਂ ਕਿ ਬਾਕੀ ਮੈਂਬਰਾਂ ਨੂੰ ਆਪਾਂ ਸੇਵ ਕਰ ਸਕੀਏ।
ਜੀ, ਜਿਵੇਂ ਇਹਦੇ ਪਿੱਛੇ ਜਿਹੇ, ਇਹਦੇ ਬਾਰੇ ਵੀ ਜਿਹੜੀ ਮਲੇਰੀਏ ਬਾਰੇ ਵੀ ਇੱਕ ਬਣੀ ਹੋਈ ਹੈ, ਉਹਦੇ ਬਾਰੇ ਜ਼ਰੂਰ ਦੱਸੋ ਵੀ ਜਿਵੇਂ ਸਿਵਲ ਹਸਪਤਾਲ ਚੋਂ ਪਹਿਲਾਂ ਕਹਿੰਦੇ ਸੀ ਕੁਨੈਨ ਦੀਆਂ ਗੋਲੀਆਂ ਮਿਲ ਜਾਂਦੀਆਂ ਜਾਂ ਇਸ ਤਰ੍ਹਾਂ ਦੀਆਂ ਗੋਲੀਆਂ ਮਿਲ ਜਾਂਦੀਆਂ, ਉਹ ਸ਼ਾਮ ਨੂੰ ਲੈ ਲਓ ਤਾਂ ਮਲੇਰੀਆ ਹੁੰਦਾ ਹੀ ਨਹੀਂ ਹੈਗਾ। ਉਹਦੇ ਬਾਰੇ ਜ਼ਰੂਰ ਦੱਸੋ।
ਨਹੀਂ, ਉਹ ਵੀ ਗਲਤ ਧਾਰਨਾ ਸੀ। ਉਹ ਟ੍ਰੀਟਮੈਂਟ ਸੀਗਾ ਜਿਹੜਾ, ਉਹਨੂੰ ਪਹਿਲਾਂ ਨਹੀਂ ਆਪਾਂ ਲੈ ਸਕਦੇ। ਬਿਮਾਰੀ ਹੋਣ ਤੋਂ ਬਾਅਦ ਜਦੋਂ ਇਲਾਜ ਸ਼ੁਰੂ ਹੁੰਦਾ, ਉਹਦੇ ਵਿੱਚ ਉਹ ਜਿਹੜਾ ਆਉਂਦਾ ਹੈਗਾ ਉਹਦਾ ਪੜਾਅ। ਔਰ ਜੇਕਰ ਤੁਸੀਂ ਸਾਵਧਾਨੀਆਂ ਵਰਤਣੀਆਂ ਤਾਂ ਸਾਵਧਾਨੀਆਂ ਤੁਸੀਂ ਸਫਾਈ ਰੱਖ ਕੇ ਰੱਖ ਸਕਦੇ ਹੋ, ਆਪਣੇ ਆਪ ਨੂੰ ਸੇਫ ਰੱਖ ਕੇ, ਯਾਨੀ ਕਿ ਮੱਛਰਦਾਨੀ ਲਗਾ ਕੇ ਸੌਵੋ ਔਰ ਪੱਖਾ ਲਗਾ ਕੇ ਖੁੱਲੇ ਦੇ ਵਿੱਚ ਜਿੱਥੇ ਵੀ ਆਪਾਂ ਛੱਤ ਤੇ ਸੌਂਦੇ ਆ ਜਾਂ ਉੱਥੇ ਮੱਛਰਦਾਨੀ ਦਾ ਪ੍ਰਯੋਗ ਕੀਤਾ ਜਾਵੇ। ਪਰ ਕੋਈ ਇਦਾਂ ਦੀ ਮੈਡੀਸਨ ਨਹੀਂ, ਪਰ ਬਿਮਾਰੀ ਹੋਣ ਤੋਂ ਬਾਅਦ ਉਹ ਟ੍ਰੀਟਮੈਂਟ ਸ਼ੁਰੂ ਹੁੰਦਾ ਹੈ। ਰੈਡੀਕਲ ਟ੍ਰੀਟਮੈਂਟ ਆਰਟੀ ਜਿਹੜੀ ਸਾਡੇ ਸਿਹਤ ਕਰਮਚਾਰੀ ਦਿੰਦੇ ਆ, ਉਹ ਇਸ ਤੋਂ ਬਾਅਦ ਦਿੱਤੀ ਜਾਂਦੀ ਹੈ ਜਦੋਂ ਉਹ ਪੋਜ਼ਿਟਿਵ ਆ ਜੇ।
ਆ ਜਾਂਦਾ।
ਜੀ।
ਸੋ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਸੁਝਾਅ ਤੁਸੀਂ ਕਮੈਂਟਾਂ ਰਾਹੀਂ ਦੇ ਸਕਦੇ ਹੋ ਤੇ ਲਾਈਕ ਵੀ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।